ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਚੈਨਲ ਨੂੰ Subscribe ਕਰ ਲਿਆ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ। ਤੇ ਆਪਾਂ ਟਾਇਲ ਲਾਉਣ ਦਾ ਕੰਮ ਸਟਾਰਟ ਕਰਨਾ ਸੀਗਾ ਤੇ ਬਾਕੀ ਕੱਲ੍ਹ ਪਰਸੋਂ ਭਈਏ ਆਂਦੇ, ਕਹਿੰਦੇ ਕੱਲ੍ਹ ਨੂੰ ਆਵਾਂਗੇ, ਕੱਲ੍ਹ ਆਂਦੇ ਅੱਜ ਆਵਾਂਗੇ ਤੇ ਅੱਜ ਆਂਦੇ ਕਹਿੰਦੇ ਕੱਲ੍ਹ ਨੂੰ ਆਵਾਂਗੇ। ਕਹਿੰਦੇ ਇੱਕ ਦਿਨ ਦਾ ਕੰਮ ਰਹਿ ਗਿਆ ਉੱਥੇ ਜਿੱਥੇ ਪਹਿਲਾਂ ਲੱਗੇ ਵੇ ਆ। ਚਲੋ ਅਸੀਂ ਕਿਹਾ ਕੋਈ ਗੱਲ ਨਹੀਂ ਵੀ ਨਿਬੇੜ ਲਓ, ਬਾਕੀ ਐਂ ਨਹੀਂ ਪਤਾ ਦੋ ਬੰਦੇ ਆ ਹੀ ਜਾਣ। ਤੇ ਅਸੀਂ ਕਿਹਾ ਵੀ ਨਹੀਂ, ਅਸੀਂ ਕੰਮ ਹੋਰ ਨੂੰ ਦੇ ਦਿਆਂਗੇ। ਤੇ ਤਾਂ ਕਰਕੇ ਥੋੜ੍ਹਾ ਜਿਹਾ ਜ਼ੋਰ ਜਿਹਾ ਤਾਂ ਪਾਇਆ ਉਹਨਾਂ 'ਤੇ, ਹੋ ਸਕਦਾ ਆ ਜਾਣ, ਬਾਕੀ ਨਹੀਂ ਕੱਲ੍ਹ ਨੂੰ ਤਾਂ ਪੱਕਾ ਹੀ ਆਉਣਗੇ। ਤੇ ਬਾਕੀ ਅੱਜ ਕਾਲਜ ਵੀ ਚੱਲਦੇ ਆਂਗੇ। ਤੇ ਇੱਕ ਤਾਂ ਪਾਸ ਨਿਊ ਕਰਾਉਣਾ ਗਾ, ਬੱਸ ਪਾਸ, ਉਹ 3 ਮਹੀਨਿਆਂ ਬਾਅਦ ਨਿਊ ਹੁੰਦਾ ਹੁੰਦਾ ਤੇ 31 ਤਰੀਕ ਤੱਕ ਹੀ ਸੀਗਾ। ਅੱਜ ਹੋ ਗਈ 1 ਅਪ੍ਰੈਲ ਤੇ ਅੱਜ ਨਿਊ ਕਰਾਵਾਂਗੇ। ਤੇ ਉੱਥੇ ਵਾਹਵਾ ਟਾਈਮ ਲੱਗ ਜਾਂਦਾ, ਭੀੜ ਵਾਹਵਾ ਹੁੰਦੀ ਹੈਗੀ ਉੱਥੇ। ਤੇ ਪਹਿਲਾਂ ਸਾਈਨ ਕਰਾਉਣੇ ਪੈਣਗੇ ਕਾਲਜ 'ਚੋਂ ਤੇ ਫਿਰ ਉੱਥੇ ਆ ਕੇ ਅੱਡੇ 'ਚੋਂ ਨਿਊ ਹੋਊਗਾ ਬੱਸ ਪਾਸ। ਤੇ ਇੱਕ ਵਾਰੀ ਬਣ ਜਾਂਦਾ, 3 ਮਹੀਨੇ ਬਾਅਦ 'ਚ ਲੋੜ ਨਹੀਂ ਹੁੰਦੀ। ਤੇ ਬਾਕੀ ਹੋਰ ਵੀ ਚੱਲਦੇ ਆਂਗੇ ਕਾਲਜ ਤੇ ਬਾਕੀ ਵੀਡੀਓ 'ਚ ਐਂਡ ਤੱਕ ਬਣੇ ਰਹੋ, ਬਾਕੀ ਗੱਲਾਂ ਬਾਤਾਂ ਵੀਡੀਓ 'ਚ ਕਰਦੇ ਆਂ। ਲਓ ਜੀ, ਪਾਸ ਬਣਾਉਣ 'ਚ ਲਾਈਨ 'ਚ ਲੱਗ ਗਏ ਆ। ਮਿਲੋ ਨਵਦੀਪ ਸਿੰਘ।
ਕਹਿੰਦੇ ਨੰਬਰ ਲੱਗ ਚੁੱਕੇ ਨੇ ਮੋਹਰਾਂ ਦੇ ਨਾਲ।
ਦਿਖਾ ਦੇ ਥੋੜ੍ਹਾ ਜਿਹਾ।
ਆਹ ਕਹਿੰਦੇ ਹਮਾਰਾ ਨਿਸ਼ਾਨ ਪੱਤਰ ਆ।
ਹਾਂਜੀ, ਕਾਲਜ ਆਪਾਂ ਜਾ ਆਏ ਤੇ ਪੱਥਰ ਲਾਉਣ ਵਾਲੇ ਭਈਏ ਅੱਜ ਫੇਰ ਨਹੀਂ ਆਏ। ਕਹਿੰਦੇ ਇੱਕ ਦਿਨ ਦਾ ਕੰਮ ਰਹਿੰਦਾ। ਚਲੋ ਅਸੀਂ ਕਿਹਾ ਕੋਈ ਨਹੀਂ, ਜਿੱਥੇ ਇੰਨੇ ਦਿਨ ਹੋਰ ਟੱਪ ਗਏ ਉੱਥੇ ਹੋਰ ਟੱਪ ਜਾਣਗੇ, ਕੱਲ੍ਹ ਨੂੰ ਆਉਣਗੇ।
ਬਜਰੀ ਬਜਰੀ ਕੁੱਟ ਕੇ ਤਿਆਰ ਕੀਤੀ ਪਈ ਹੈ ਇੱਧਰ। ਸੋਰਾ ਜਾਣੋਂ ਹਟ ਗਿਆ ਕਿ ਨਹੀਂ? ਦੋ ਤਿੰਨ ਵਾਰੀ ਧੋਣੀ ਪਊ। ਇੱਧਰ ਸੋਰਾ ਫੇਰ ਆਉਣ ਲੱਗ ਗਿਆ ਸੀਗਾ ਕੰਧਾਂ ਤੇ। ਇੱਧਰ ਨਾ ਤਾਂ ਕੱਸੀ ਦਾ ਪਾਣੀ ਚੱਜ ਨਾਲ ਵੱਜਿਆ ਇੱਧਰਲੀ ਕੰਧ ਤੇ ਆ ਸੰਨ ਨਾਲ ਚ, ਤੇ ਨਾ ਹੀ ਇੱਧਰ ਕੈਮੀਕਲ ਪਾਇਆ ਹੈਗਾ। ਕੈਮੀਕਲ ਥੋੜ੍ਹਾ ਜਿਹਾ ਘੱਟ ਗਿਆ ਸੀ ਤਾਂ ਕਰਕੇ ਆ ਇੰਨੀ ਕੁ ਟਾਇਲ ਜੀ ਵਧ ਗਈ ਆਪਣੇ ਕੋਲੇ। ਇਹ ਬਾਬਾ ਹੁਣ ਰੱਖੀ ਜਾਂਦਾ ਇੱਧਰ ਚੱਕ ਚੱਕ।
ਇੱਕ ਥਾਂ ਹੋ ਜਾਣਗੇ ਬਾਹਰ ਨਾ
ਸੋਟੀ ਸਾਟੀ ਰੱਖ ਲੈ ਇੱਥੇ, ਕਈ ਵਾਰੀ ਕੋਈ ਦੇਖ ਕੇ ਚੱਕੀ, ਕਈ ਵਾਰੀ ਕੋਈ ਸੱਪ ਸੁੱਪ ਹੁੰਦਾ ਥੱਲੇ ਆ ਨਾ, ਵਾਹਵਾ ਚਿਰ ਦੀਆਂ ਪੰਗਾਂ ਗਾ।
ਵੇਖ ਕੇ ਚੱਕਾਂਗੇ ਉਹ ਤਾਂ ਚੱਕਦੇ ਰੋੜੇ ਹੀ ਆ ਮੇਰੇ ਆ ਤਾਂ। ਇੱਕ ਇਹਨਾਂ ਦੇ ਕੰਮ ਆਉਣਗੇ, ਹੋਰ ਕੁਛ ਨਹੀਂ ਆਉਣਗੇ।
ਠੀਕ ਹੈ, ਇੱਕ ਦਿਨ ਇੱਥੇ
ਹਾਂ ਪਈ ਆ।
ਬਾਕੀ ਥੱਲੇ ਵਿਰਲਾ ਹੀ ਨਾ। ਇੱਧਰ ਨਹੀਂ ਆਇਆ ਸੋਰਾ, ਥੋੜਾ ਜਿਹਾ ਇੱਥੇ ਆਵੇ। ਇੱਧਰਲਾ ਸੋਰਾ ਅੰਦਰਲੇ ਪਾਸੇ ਨਿਕਲ ਗਿਆ, ਅੰਦਰਲੀ ਕੰਧ ਤੇ। ਇੱਧਰ ਮਗਰਲੀ ਕੰਧ ਤੇ ਵੀ ਸੀਗਾ, ਵੈਸੇ ਕੱਸੀ ਦੇ ਪਾਣੀ ਨਾਲ ਧੋਤੀ ਸੀ ਤਾਂ ਕਰਕੇ ਖਤਮ ਹੋ ਗਿਆ। ਹਾਂਜੀ, ਰਸੋਈ ਵਾਲੀ ਸਲੈਬ ਦਾ ਢੂਲਾ ਖੋਲ੍ਹਣ ਲੱਗੇ ਹਾਂ। ਵਾਹਵਾ ਦਿਨ ਹੋ ਗਏ ਇਹਨੂੰ, ਹਫ਼ਤਾ ਪਾਈ ਨੂੰ, ਤੇ ਖੋਲ੍ਹ ਦਈਏ ਢੂਲਾ। ਮਿਸਤਰੀ ਤਾਂ ਹੁਣ ਆ ਨਹੀਂ ਸਕਦੇ, ਤੇ ਸਮਾਨ ਆਪਾਂ ਪਾਸੇ ਦੇ ਕੱਢ ਕੇ ਰੱਖ ਦਿਆਂਗੇ ਢੂਲੇ ਦਾ ਸਮਾਨ, ਤੇ ਕਿਉਂਕਿ ਪੱਥਰ ਲਾਉਣਾ ਸ਼ੁਰੂ ਕਰਨਾ ਗਾ, ਤਾਂ ਕਰਕੇ ਫਿਰ ਆਪ ਹੀ ਖੋਲ੍ਹਣਾ ਪੈਣਾ।
ਮਾੜੇ ਦੱਸਦੀਆਂ ਖੱਡੇ
ਲਓ ਜੀ, ਖੋਲ੍ਹਤਾ ਢੂਲਾ ਤੇ ਸਫਾਈ ਦੇਖੋ। ਆਹ ਜਿਹੜੀ ਜਿਹੜੇ ਖੱਡੇ ਰਹਿੰਦੇ ਆ, ਇਹ ਤਾਂ ਦੁਬਾਰੇ ਪਲਾਸਟਰ ਕਰਨੇ ਪੈਣਗੇ।
ਇਹਦਾ ਘਰ ਹੋਊਗਾ ਮਿਸਤਰੀ।
ਇਹ ਤਾਂ ਕਰਨੇ ਪੈਣਗੇ ਮਿਸਤਰੀ ਨੂੰ।
ਹਾਂ,
ਆਹ ਰਹਿ ਗਏ ਥੱਲੇ।
ਇਹਦਾ ਮਿਸਤਰੀ ਨੇ ਤਾਂ ਰੱਖੇ ਸੀ ਵੀ ਉਹਦੇ ਵਾਸਤੇ, ਅੰਦਰ ਝਰੀ ਰੱਖਣ ਵਾਸਤੇ। ਇਹਦਾ ਭਰੂਗਾ ਮਿਸਤਰੀ, ਸਫਾਈ ਕਰੂਗਾ, ਥੱਲੇ ਪਲਾਸਟਰ ਕਰੂਗਾ।
ਤੇ ਆਹ ਜਿਹੜਾ ਆਹ ਰੱਖਿਆ ਇਹ ਮੁਰਾ ਜਿਹਾ,
ਇਹ ਤਾਂ ਟੱਬ ਪੈ ਜੂਗਾ।
ਇਹ ਬਈਏ ਹੀ ਲਾਉਣਗੇ।
ਇਹ ਟੱਬ ਪਾ ਕੇ ਭਈ ਆਸ ਪਾਸੇ ਲਾ ਦੇਣਗੇ ਉਹ ਗ੍ਰੇਨਾਈਟ।
ਉਹ ਤਰੇੜ ਜੀ ਪਹਿਲਾਂ ਦੀ ਚੱਲੀ ਹੈ ਕਿ ਹੁਣੀ ਚੱਲ?
ਉਹ ਇਹ ਕੰਨੀ ਤੇ ਇਹ ਤਾਂ ਉਹ ਬਜਰੀ ਭੱਖਾ ਭਾਗਾ ਵੇਖ ਲਈ ਮੈਂ ਥੋੜੀ ਜਿਹੀ ਅੱਧੀ ਚੀਜ਼ਾਂ ਘਿਸ ਰਹੀ ਹੈ।
ਹਾਂ, ਅੱਛਾ। ਨਾ ਨਾ, ਇਹ ਤਾਂ ਸਾਰੇ ਕਿਤੇ ਹੀ ਹੈ।
ਆ ਵੀ ਇੰਨੀ ਕਾ
ਇੱਧਰ ਆ, ਸਾਰੇ ਕਿਤੇ ਹੀ ਹੈ।
ਇਹ ਤਾਂ ਆਈ ਜਾਂਦੀ ਕੁਛ ਨਹੀਂ।
ਛੋਟੀ ਨਹੀਂ ਲੱਗਦੀ ਸਲੈਬ? ਕਿੱਡੀ ਹੁੰਦੀ ਹੈ?
ਤੇ ਮੈਨੂੰ ਤਾਂ 2.25 ਫੁੱਟ ਦੀ ਲੱਗਦੀ ਹੈ।
2.25 ਤੇ ਤਾਂ ਦੋ ਦੀ ਹੈ।
ਦੋ ਦੀ ਹੈ
2 ਫੁੱਟ 2 ਇੰਚ ਕੁੱਤੇ ਆ।
ਤੇ ਉਹ 3 ਫੁੱਟ ਦਾ ਹੈ।
ਕੀ
ਪੱਥਰ।
ਪੱਥਰ ਦਾ ਕੱਟ ਕੇ ਲੱਗੂਗਾ? ਜੇ ਫਿਰ 3 ਫੁੱਟ ਦੀ ਸਲੈਬ ਕਿਵੇਂ ਆਊਗੀ? 3 ਫੁੱਟ ਦੀ ਤਾਂ ਇੱਥੋਂ ਤੱਕ ਆਜੂ, ਫਿਰ ਤਾਂ ਸਾਰੀ ਰਸੋਈ ਰੋਕ ਲੂ। ਬੱਜਰੀ ਵੀ ਚੰਗੀ ਹਜੇ ਉਹ ਇੱਕ ਵਾਰੀ ਹੋਰ ਕਟਾਉਣੀ ਪੈਣੀ ਆ, ਉਖੜੀ ਜਿਹੀ ਪਈ ਹੈ। ਚੰਗੀ ਤਰ੍ਹਾਂ ਕਟਾਈ, ਚੰਗੀ ਤਰ੍ਹਾਂ ਹੋਈ ਨਹੀਂ ਕਟਾਈ।
ਕਟਾ ਦਾਂਗੇ ਉਹਨੂੰ ਕਹਿ ਕੇ, ਕਟਾ ਦੇ ਉਹਨੂੰ ਕਹਿ ਕੇ ਵੀ ਕੱਟੋ ਬਜਰੀ।
ਕੰਮ ਚਲਾਊ ਜਾਂ ਕੰਮ ਹੀ ਹੋਇਆ ਹਜੇ। ਭੱਜ ਗਿਆ ਛੇਤੀ ਛੇਤੀ, ਭੱਜਣ ਦੀ ਹੋ ਗਈ।
ਹੋਰ ਲੱਗਦਾ ਨਾ ਥੋੜਾ ਜਿਹਾ ਘੱਟ ਸਮਾਨ ਜਿਹਾ ਹਨਾ।
ਉਹਦਾ ਢੂਲਾ ਕਰਕੇ ਰੁਕਿਆ ਜਿਹਾ ਪਿਆ ਸੀ।
ਇੰਨੀ ਕੁ ਸਲੈਬ ਪਤਲੀ ਚਾਹੀਦੀ, ਬਾਹਲੀ ਮੋਟੀ ਭੈੜੀ ਲੱਗਦੀ।
ਆਈਟਾਂ ਹੋਰ ਕਰਤੀਆਂ ਬਾਬੇ ਨੂੰ ਘੜਨ ਵਾਸਤੇ। ਅੱਜ ਵੀ ਲੱਗਿਆ ਰਿਹਾ ਬਾਬਾ ਸਾਰੀ ਦਿਹਾੜੀ ਤੇ ਆਹ 200 ਇੱਟ ਹੋਰ ਹੋਊਗੀ। ਆ ਮਿਸਤਰੀ ਤੁਹਾਡੀਆਂ ਬਈ ਪਲੇਟਾਂ ਰੱਖਤੀਆਂ ਗਾ ਸਾਈਡ 'ਤੇ ਲਾ ਕੇ, ਜਦੋਂ ਮਰਜ਼ੀ ਲੈ ਜਾਓ ਆ। ਮਿਸਤਰੀ ਵੀ ਵੀਡੀਓ ਦੇਖਦਾ ਹੁੰਦਾ ਨਾ ਆਪਣੀ, ਤਾਂ ਕਰਕੇ ਆਖਿਆ। ਰੇਹੜੀ ਤੁਹਾਡੀ ਅੰਦਰ ਲਾਈ ਪਈ ਆ ਵੀ ਤਰੇਲ ਨਾ ਪਵੇ।
2.5 ਫੁੱਟ ਦੀ ਆ ਉਹ,
ਹਾਂ, 2.5 ਫੁੱਟ ਦੀ ਹੈ ਇਹ, 2 ਫੁੱਟ ਦੀ ਹੈ।
2.5 ਫੁੱਟ ਦੀ ਆ ਉਹ। ਹੂੰ।
ਹਾਂਜੀ, ਹੁਣ ਆਪਾਂ ਪਹੁੰਚ ਗਏ ਗੁਰੂ ਘਰ, ਗੁਰਦੁਆਰਾ ਪੰਪਾਸਰ ਸਾਹਿਬ, ਜਿਹੜਾ ਗੁਰਦੁਆਰਾ ਖੇਤਾਂ 'ਚ ਆ, ਆਪਣੇ ਘਰ ਬੰਨੀ।
ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ ਤੇ ਕੱਲ ਦੀ ਵੀਡੀਓ 'ਚ ਮਿਲਦੇ ਹਾਂ। ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।